देखो, ये एक ही छत के नीचे इस बार इन्होंने इतना अच्छे ढंग से इस चीज़ को मैनेज किया है और बहुत बढ़िया इन्होंने मैनेजमेंट करी हुई है। हर चीज़ में बाहर से उतरते ही ऐसा लगा कि भाई, एक अच्छी जगह, शायद मैं विदेश में आया हूँ। तो अब ये बाकी इन लोगों के वो हैं कि एफर्ट कि कितने अच्छे अच्छे ढंग से इन्होंने माल बनाए हैं, वो मैं जाके देखता हूँ।
सर, लोगों के लिए कितनी ये फ़ायदेमंद है?
ये फ़ायदेमंद सभी के लिए बहुत है, क्योंकि एक ही छत के नीचे इतने सारे ब्रांड का होना और तरह तरह की वैरायटी का होना, स्टफ का होना, तो ये सभी लोगों के लिए बहुत अच्छा है।
सर, एयर कनेक्टिविटी भी कहते बहुत कल को हो रही है, बहुत जल्दी हो रही है, उसके बारे में क्या कहना चाहिए? Air connectivity.
Halwara airport का उद्घाटन हो चुका है, हलवारा एयरपोर्ट का आज उद्घाटन हो चुका है मुंबई से।
उसका भी बहुत बड़ा फ़ायदा मिलने वाला है कि आगे आगे बहुत आसानी हो जाएगी यहाँ पे आने के लिए लोगों को।
ਬਹਾਦੁਰਕੇ ਟੈਕਸਟਾਈਲਜ਼ ਐਂਡ ਨਿਟਵੇਅਰ ਐਸੋਸੀਏਸ਼ਨ ਦੇ ਵੱਲੋਂ All India FGMA, Fashion Garment Manufacturing Association ਨੇ ਅੱਜ ਗਵਰਨਮੈਂਟ ਕਾਲਜ ਫਾਰ ਗਰਲਜ਼, ਮਾਤਾ ਰਾਣੀ ਮੰਦਿਰ ਦੇ ਸਾਹਮਣੇ ਜੋ ਆ 75 ਮੈਨੂਫੈਕਚਰਰਸ ਦਾ ਮਿਲਾ ਕੇ ਜੋ ਆ ਐਗਜ਼ੀਬਿਸ਼ਨ ਲਗਾਈ ਹੈਗੀ ਹੈ, ਇਸ ਦਾ ਅੱਜ ਸਾਨੂੰ ਬਹੁਤ ਅੱਛਾ, ਪਹਿਲੇ ਦਿਨ ਹੀ ਬੜਾ ਅੱਛਾ ਰਿਸਪਾਂਸ ਮਿਲਿਆ ਹੈਗਾ। ਵਿਸ਼ੇਸ਼ ਰੂਪ ਨਾਲ ਸਾਡੇ ਜਿਹੜੇ ਮੋਸਟ VIP ਅਤੀ ਮਾਨਨੀਏ ਸ਼੍ਰੀ ਸੰਜੀਵ ਗੁਪਤਾ ਜੀ, ਜੋ ਕਿ ਦਿੱਲੀ ਗਾਂਧੀ ਨਗਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ ਹੈਗੇ ਹੈ ਔਰ ਗਗਨਦੀਪ ਦੇ ਨਾਮ ਤੋਂ ਇਹਨਾਂ ਦੀ ਫਰਮ ਹੈਗੀ ਹੈ। ਆ ਸਾਡੇ ਕਹਿ ਸਕਦੇ ਹਾਂ ਵੀ ਅੰਨਦਾਤਾ ਵੀ ਹੈਗੇ ਨੇ, ਕਿਉਂਕਿ ਸਾਡਾ ਮਾਲ ਇਹਨਾਂ ਦੇ ਹੀ ਦਿੱਲੀ ਜਾ ਕੇ ਇਹਨਾਂ ਦੀ ਦੁਕਾਨਾਂ ਦੇ ਮਾਰਫਤ ਆਲ ਓਵਰ ਇੰਡੀਆ ਦੇ ਵਿੱਚ ਜਾ ਕੇ ਮਾਲ ਵਿਕਦਾ ਹੈ। ਇਹਨਾਂ ਦਾ ਸਾਡੇ ਵਿੱਚ ਆਣਾ, ਇਹਨਾਂ ਦੇ ਚਰਨ ਪੈਣਾ ਹੀ ਸਾਡੀ ਇਸ ਐਗਜ਼ੀਬਿਸ਼ਨ ਦੀ ਕਾਮਯਾਬੀ ਦਾ ਇੱਕ ਬਹੁਤ ਵੱਡਾ ਸਬੂਤ ਹੈ। ਔਰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਹੁਣ ਅਸੀਂ ਵਿੰਟਰ 'ਚ ਲਗਾਵਾਂਗੇ, ਇਸ ਤੋਂ ਚਾਰ ਗੁਣਾ ਵੱਡੀ ਲਗਾਵਾਂਗੇ। ਔਰ ਅਸੀਂ ਟਾਰਗੇਟ ਰੱਖਿਆ ਹੈਗਾ ਵੀ ਜਿਸ ਤਰ੍ਹਾਂ CMAI Mumbai ਦੇ ਵਿੱਚ ਹੌਜ਼ਰੀ ਔਰ ਗਾਰਮੈਂਟਸ ਦੀ ਸਭ ਤੋਂ ਵੱਡੀ ਐਸੋਸੀਏਸ਼ਨ ਔਰ ਐਗਜ਼ੀਬਿਸ਼ਨ ਲਗਾਉਂਦੀ ਹੈ, ਜਦ ਕਿ Ludhiana is a Manchester of India। ਆਹ ਹੌਜ਼ਰੀ ਦਾ ਔਰ ਟੈਕਸਟਾਈਲਸ ਦਾ, ਗਾਰਮੈਂਟਸ ਦਾ ਸਭ ਤੋਂ ਵੱਡਾ ਮੈਨੂਫੈਕਚਰਿੰਗ ਹੱਬ ਹੈ ਤੇ ਇੱਥੇ ਹੀ ਸਭ ਤੋਂ ਵੱਡੀ ਐਗਜ਼ੀਬਿਸ਼ਨ ਇੱਥੇ ਲੱਗਣੀ ਚਾਹੀਦੀ ਹੈ, ਠੀਕ ਹੈ ਨਾ ਜੀ? ਤੇ ਅਸੀਂ ਉਹੀ ਪ੍ਰਯਾਸ ਕਰ ਰਹੇ ਹਾਂ ਵੀ ਅਗਲੀ ਐਗਜ਼ੀਬਿਸ਼ਨ ਜਿਹੜੀ ਹੈ, ਉਹ ਸਾਰੀਆਂ ਜਿਹੜੀਆਂ ਹੋਰ ਐਗਜ਼ੀਬਿਸ਼ਨਾਂ ਨੂੰ ਮਿਲਾ ਕੇ ਇੱਕੋ ਹੀ ਵੱਡੀ ਐਗਜ਼ੀਬਿਸ਼ਨ, ਜਿਹਦੇ ਵਿੱਚ ਘੱਟੋ ਘੱਟ 400 ਤੋਂ 500 ਪਾਰਟਿਸਪੈਂਟ ਹੋਏਗਾ ਔਰ ਉਹ CMA ਦੀ ਤਰਜ਼ ਤੇ ਉਸ ਤੋਂ ਵੀ ਬਿਹਤਰੀਨ, ਜਿਹਨੂੰ ਕਹਿੰਦੇ ਵੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਐਗਜ਼ੀਬਿਸ਼ਨ ਆਉਣ ਵਾਲੀ ਅਸੀਂ ਲਗਾਉਣ ਦਾ ਪ੍ਰਯਾਸ ਕਰਾਂਗੇ ਔਰ ਉਸ ਨੂੰ ਕਾਮਯਾਬ ਕਰਨ ਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਉਹਦੇ ਵਿੱਚ ਕਾਮਯਾਬੀ ਹਾਸਲ ਕਰਾਂਗੇ।
ਸਰ, ਪਹਿਲਾਂ ਤੁਸੀਂ ਹੋਟਲ ਦੇ ਵਿੱਚ ਲਗਾਉਂਦੇ ਸੀਗੇ, ਇਹਦੇ ਵਿੱਚ ਜ਼ਿਆਦਾ ਬੈਨੀਫਿਟ ਮਿਲ ਰਿਹਾ?
ਦੇਖੋ ਜੀ, ਹੋਟਲ ਵਿੱਚ ਸਾਡੇ ਕੋਲ ਰੂਮਸ ਦੀ ਲਿਮਿਟੇਸ਼ਨ ਹੁੰਦੀ ਸੀਗੀ ਤੇ ਕਈ ਸਾਡੇ ਮੈਨੂਫੈਕਚਰਰ ਜੋ ਆਪਣੇ ਪ੍ਰੋਡਕਟਸ ਨੂੰ ਐਗਜ਼ੀਬਿਟ ਕਰਨਾ ਚਾਹੁੰਦੇ ਸੀਗੇ, ਉਹਨਾਂ ਦੀ ਨਾਰਾਜ਼ਗੀ ਹੋ ਜਾਂਦੀ ਸੀ। ਇਹਦੇ ਵਿੱਚ ਹੁਣ ਖੁੱਲ੍ਹਾ ਸੱਦਾ ਹੈ। ਹੋਟਲ ਵਿੱਚ ਅਸੀਂ 50 ਤੋਂ 60 ਬੰਦਿਆਂ ਨੂੰ ਹੀ ਕੈਟਰ ਕਰ ਸਕਦੇ ਸੀ, ਹੁਣ ਅਸੀਂ ਇਹਦੇ ਵਿੱਚ 75 ਹੋ ਗਏ, ਅਗਲੀ ਵਾਰੀ 150 ਹੋਣਗੇ, ਫਿਰ 250 ਹੋਣਗੇ। ਸਾਰੇ ਮੈਨੂਫੈਕਚਰਰਸ ਨੂੰ ਆਪਣਾ ਸਕਿੱਲ ਦਿਖਾਉਣ ਦਾ ਮੌਕਾ ਮਿਲੇਗਾ ਔਰ ਲੁਧਿਆਣਾ ਜੋ ਕਿ ਫੇਮਸ ਹੈ ਮੈਨੂਫੈਕਚਰਰ ਦੇ ਤੌਰ ਦੇ ਉੱਪਰ, ਔਰ ਇਹਦਾ ਬੈਨੀਫਿਟ ਕੀ ਹੋਏਗਾ? ਆਲ ਓਵਰ ਇੰਡੀਆ ਦਾ ਜਿਹੜਾ ਕਸਟਮਰ ਹੈਗਾ, ਬਲਕਿ ਆਲ ਓਵਰ ਵਰਲਡ ਤੋਂ, ਅਸੀਂ ਇਹਨੂੰ ਵਰਲਡ ਲੈਵਲ ਤੇ ਲੈ ਕੇ ਜਾਵਾਂਗੇ ਤਾਂ ਕਿ ਇੱਕੋ ਹੀ ਛੱਤ ਦੇ ਨੀਚੇ ਇੰਨੇ ਸਾਰੇ ਪ੍ਰੋਡਕਟਸ ਦਿਖਣ, ਕਸਟਮਰ ਨੂੰ ਵੀ ਆਸਾਨੀ ਹੈ, ਸਾਨੂੰ ਵੀ ਆਸਾਨੀ ਹੈ।
ਬਾਕੀ ਜਿਹੜਾ ਐਸੋਸੀਏਸ਼ਨਾਂ ਨੇ ਅਲੱਗ-ਅਲੱਗ ਲਗਾ ਰਹੀ ਸੀ, ਲੇਕਿਨ ਉਹ
ਆਉਣ ਵਾਲੇ ਸਮੇਂ 'ਚ ਸਾਡੇ ਸੰਜੀਵ ਜੀ ਦੇ ਆਸ਼ੀਰਵਾਦ ਦੇ ਸਦਕਾ ਇਹਨਾਂ ਨੇ ਵੀ ਇੱਛਾ ਆਹੀ ਰੱਖਦੇ ਹੈਗੇ ਆ ਵੀ ਇੱਕੋ ਹੀ ਐਗਜ਼ੀਬਿਸ਼ਨ ਹੋਏ। ਹੁਣ ਉੱਧਰ ਵੀ ਜਾ ਕੇ ਆਏ ਨੇ, ਹੁਣ ਇੱਧਰ ਵੀ ਆਏ ਨੇ, ਆਹੀ ਇੱਕ ਜਗ੍ਹਾ ਤੇ ਹੋਏਗਾ। ਉਹਦਾ ਬੈਨੀਫਿਟ ਆਬਵੀਅਸਲੀ ਇੱਕਜੁਟਤਾ ਮੇਂ ਏਕਤਾ ਮੇਂ ਹੀ ਬਲ ਹੈ ਤੇ ਉਹ ਹੋਰ ਉਹਦੀ ਖੂਬਸੂਰਤੀ ਨਿਕਲ ਕੇ ਆਏਗੀ।